ਆਪਾਂ ਨੇ ਆਲਸ ਨਹੀਂ ਕਰਨੀ, ਨਹੀਂ ਕਰਨੀ ਆਪਾਂ ਨੇ ਆਲਸ। ਆਪਾਂ ਮੇਰੇ ਸਾਹਿਬਾਂ ਦੇ ਬਚਨਾਂ ਨੂੰ ਮੰਨਣਾ ਹੈ। ਅਤੇ ਜੇ ਅਸੀਂ ਮੇਰੇ ਸਾਹਿਬਾਂ ਦੇ ਬਚਨਾਂ ਨੂੰ ਮੰਨ ਲੈਂਦੇ ਹਾਂ ਤਾਂ ਪਾਤਸ਼ਾਹ ਕਹਿੰਦੇ ਤੇਰਾ ਜਨਮ ਸਫਲ ਹੋ ਜਾਏਗਾ, ਜਨਮ ਸਫਲ ਹੋ ਜਾਏਗਾ। ਇੱਥੋਂ ਤੱਕ ਵੀ ਮੇਰੇ ਪਾਤਸ਼ਾਹ ਕਹਿ ਰਹੇ ਹੈ, ਕਹਿੰਦੇ ਤੈਂ ਤੇ ਭਵਜਲ ਨੂੰ ਪਾਰ ਕਰਨਾ ਹੀ ਕਰਨਾ ਹੈ, ਤੂੰ ਆਪਣੀਆਂ ਕੁਲਾਂ ਦਾ ਵੀ ਉਧਾਰ ਕਰ ਸਕਦਾ, ਆਪਣੀਆਂ ਕੁਲਾਂ ਦਾ ਵੀ ਉਧਾਰ ਕਰ ਸਕਦਾ, ਪਰ ਸ਼ਰਤ ਹੈ ਤੈਨੂੰ ਸਤਿਗੁਰੂ ਦੇ ਭੈ ਦੇ ਵਿੱਚ ਚੱਲਣਾ ਪੈਣਾ, ਚੱਲਣਾ ਪੈਣਾ, ਸਤਿਗੁਰੂ ਦੇ ਹੁਕਮ ਦੇ ਵਿੱਚ ਤੈਨੂੰ ਚੱਲਣਾ ਪੈਣਾ। ਪਾਤਸ਼ਾਹ ਕਹਿੰਦੇ ਤਿਨ ਕਾ ਜਨਮ ਸਫਲ ਹੈ ਜੋ ਚੱਲਹਿ ਸਤਿਗੁਰ ਭਾਏ। ਕਹਿੰਦੇ ਉਹਨਾਂ ਦਾ ਜਨਮ ਸਫਲ ਹੋ ਜਾਂਦਾ ਹੈ ਜਿਹੜੇ ਸਤਿਗੁਰੂ ਦੇ ਭੈ ਦੇ ਵਿੱਚ ਰਹਿੰਦੇ ਆ, ਹੁਕਮ ਦੇ ਵਿੱਚ ਰਹਿੰਦੇ ਆ। ਤਿਨ ਕਾ ਜਨਮ ਸਫਲ ਹੈ ਜੋ ਚੱਲਹਿ ਸਤਿਗੁਰ ਭਾਏ, ਕੁਲ ਉਧਾਰੈ ਆਪਣਾ ਧੰਨ ਜਣੇਂਦੀ ਮਾਏ। ਉਹ ਜੀਵ ਆਪਣੀ ਕੁਲਾਂ ਦਾ ਉਧਾਰ ਕਰ ਲੈਂਦੇ ਆ ਅਤੇ ਮੇਰੇ ਸਾਹਿਬਾ ਉਹਨਾਂ ਦੀ ਮਾਤਾ ਨੂੰ ਵੀ ਧੰਨ ਕਹਿੰਦੇ ਆ, ਧੰਨ ਕਹਿੰਦੇ ਆ ਉਹ ਮਾਤਾ ਜਿਸ ਨੇ ਐਦਾਂ ਦੇ ਪੁੱਤਰ ਨੂੰ ਜਨਮ ਦਿੱਤਾ। ਗੁਰਮੁਖ ਪਿਆਰਿਓ, ਖੇਲ ਨੂੰ ਫੇਰ ਸਮਝੀਏ ਕਿ ਜਿਹੜਾ ਮਨ ਦੀਆਂ ਲੋੜਾਂ ਨੇ, ਮਨ ਦੀਆਂ ਜ਼ਰੂਰਤਾਂ ਨੇ, ਇਹ ਕਿੱਥੋਂ ਪੂਰੀਆਂ ਹੁੰਦੀਆਂ ਨੇ? ਜਿੱਦਾਂ ਤਨ ਦੀ ਹਰ ਇੱਕ ਜ਼ਰੂਰਤ ਇਸ ਦੇਸ਼ ਦੇ ਵਿੱਚੋਂ ਪੂਰੀ ਹੋ ਜਾਂਦੀ ਹੈ। ਕਿਉਂ? ਕਿਉਂਕਿ ਤਨ ਆਪਾਂ ਨੂੰ ਇਸ ਦੇਸ਼ ਦੇ ਵਿੱਚੋਂ ਮਿਲਿਆ ਸੀ। ਤਨ ਇੱਥੋਂ ਦਾ ਰਹਿਣ ਵਾਲਾ, ਇੱਥੋਂ ਪੈਦਾ ਹੋਇਆ, ਇੱਥੇ ਹੀ ਇਸ ਨੇ ਵਿਨਸ ਜਾਣਾ।
ਤਨ ਦੀਆਂ ਸਾਰੀਆਂ ਲੋੜਾਂ ਇੱਥੋਂ ਹੀ ਪੂਰੀਆਂ ਹੁੰਦੀਆਂ ਨੇ। ਪਰ ਯਾਦ ਰੱਖਿਓ, ਮਨ ਦੀ ਇੱਕ ਵੀ ਜ਼ਰੂਰਤ ਇਸ ਦੇਸ਼ ਦੇ ਵਿੱਚੋਂ ਪੂਰੀ ਨਹੀਂ ਹੁੰਦੀ, ਨਹੀਂ ਹੋਏਗੀ ਪੂਰੀ ਇੱਕ ਵੀ ਜ਼ਰੂਰਤ। ਫਿਰ ਮਨ ਦੀਆਂ ਲੋੜਾਂ ਕਿੱਥੋਂ ਪੂਰੀਆਂ ਹੋਣਗੀਆਂ? ਮਨ ਦੀਆਂ ਲੋੜਾਂ ਇੱਥੋਂ ਤੱਕ ਕਹਿ ਲਈਏ ਉਦਾਹਰਨ ਦੇ ਤੌਰ ਦੇ ਉੱਤੇ ਕਿ ਜਦੋਂ ਬੱਚਾ ਇੱਕ ਸਕੂਲ ਜਾਂਦਾ ਹੈ, ਜੋ ਕੁਝ ਬੱਚੇ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਕੂਲ ਦੇ ਵਿੱਚ ਚਾਹੀਦਾ ਹੈ, ਕੋਈ ਕਾਪੀ, ਕੋਈ ਪੈਨਸਿਲ, ਕੋਈ ਦਵਾਤ, ਕੋਈ ਬੁੱਕਸ ਜਾਂ ਫਿਰ ਦੁਪਹਿਰ ਦਾ ਲੰਚ, ਭਾਵ ਜੋ ਵੀ ਬੱਚੇ ਨੂੰ ਚਾਹੀਦਾ ਹੈ ਮਾਤਾ ਉਸ ਦੇ ਬੈਗ ਦੇ ਵਿੱਚ ਪਾ ਕੇ ਭੇਜਦੀ ਹੈ। ਬੱਚੇ ਦੇ ਬੈਗ ਦੇ ਵਿੱਚੋਂ ਉਸ ਦੀ ਸਾਰੇ ਦਿਨ ਦੀਆਂ ਜ਼ਰੂਰਤਾਂ ਪੂਰੀਆਂ ਹੋ ਜਾਂਦੀਆਂ। ਐਦਾਂ ਹੀ ਜਦੋਂ ਆਪਾਂ ਇਸ ਮਾਤ ਲੋਕ ਦੇ ਵਿੱਚ ਆਏ ਹਾਂ, ਆਪਣੇ ਦਿਆਲੂ ਤੇ ਕਿਰਪਾਲੂ ਮਾਤਾ ਪਿਤਾ ਨੇ ਸਾਡੀਆਂ ਸਾਰੀਆਂ ਲੋੜਾਂ ਪੂਰੀਆਂ ਕਰਨ ਦੇ ਲਈ ਸਾਡਾ ਸਾਰਾ ਹੀ ਸਮਾਨ ਇੱਕ ਰੂਮ ਦੇ ਵਿੱਚ ਰੱਖ ਦਿੱਤਾ। ਇੱਕ ਰੂਮ ਦੇ ਵਿੱਚ। ਕਿਹੜੇ ਰੂਮ ਦੇ ਵਿੱਚ? ਜਿੱਦਾਂ ਦਾਸ ਨੇ ਪਹਿਲਾਂ ਆਖਿਆ ਸੀ ਕਿ ਜਿਹੜਾ ਇਹ ਸਰੀਰ, ਇਹ ਤਨ ਆਪਾਂ ਨੂੰ ਮਿਲਿਆ, ਇਹ ਇੱਕ ਕੱਪੜਾ ਹੈ ਤਨ ਨੂੰ, ਮਨ ਨੂੰ ਢੱਕਣ ਦੇ ਲਈ। ਤੇ ਦੂਜੇ ਤਰੀਕੇ ਨਾਲ ਇਸ ਨੂੰ ਕਾਇਆ ਵੀ ਆਖਿਆ, ਇਸ ਨੂੰ ਨਗਰੀ ਵੀ ਆਖਿਆ, ਇਸ ਨੂੰ ਕਿਲਾ ਵੀ ਆਖਿਆ, ਇਸ ਨੂੰ ਸ਼ਹਿਰ ਵੀ ਆਖਿਆ ਤੇ ਇਸ ਨੂੰ ਘਰ ਵੀ ਆਖਿਆ। ਆਪਾਂ ਹੁਣ ਘਰ ਕਹਿ ਲਈਏ, ਇਹ ਸਮਝਾਉਣ ਦੇ ਲਈ ਹੈ ਕਿ ਜਿਹੜਾ ਇਹ ਘਰ ਆਪਾਂ ਨੂੰ ਬਣਾ ਕੇ ਦਿੱਤਾ ਆਪਣੇ ਮਾਤਾ ਪਿਤਾ ਨੇ, ਕਿਹੜਾ ਹੈ ਮਾਤਾ ਪਿਤਾ? ਹਰ ਜੀ ਮਾਤਾ, ਹਰ ਜੀ ਪਿਤਾ। ਜਿਹੜਾ ਆਪਾਂ ਨੂੰ ਇਹ ਘਰ ਬਣਾ ਕੇ ਦਿੱਤਾ ਗਿਆ 10 ਦਵਾਰਿਆਂ ਦਾ, ਇਸ ਦੇ ਵਿੱਚ ਨੌ ਦੁਆਰੇ ਮਨ ਬੱਚੇ ਦੇ ਖੇਲਣ ਦੇ ਲਈ, ਮਨ ਬੱਚੇ ਦੀਆਂ ਦੁਨਿਆਵੀ ਜੋ ਇਹ ਖੇਲ ਖੇਲਣ ਦੇ ਲਈ ਆਏ ਹੈ, ਜਿੱਥੇ ਜਿੱਥੇ ਇਸ ਨੇ ਵਿਚਰਨਾ ਹੈ, ਜਿਹੜੇ ਜਿਹੜੇ ਲੋਕਾਂ ਦੇ ਨਾਲ ਇਸ ਨੇ ਆਉਣ ਜਾਣ ਕਰਨਾ ਹੈ, ਉਹ ਇਸ ਨੇ 9 ਦੁਆਰਿਆਂ ਦੇ ਵਿੱਚ ਰਹਿ ਕੇ ਇੱਥੇ ਖੇਲ ਖੇਲਣਾ ਹੈ। ਇਸ ਖੇਲ ਨੂੰ ਜਿੱਤੇ ਜਾਂ ਹਾਰੇ ਇਹ ਬਾਅਦ ਦੀ ਗੱਲ ਹੈ, ਪਰ ਇਸ ਨੇ 9 ਦੁਆਰਿਆਂ ਦੇ, 9 ਦਰਵਾਜ਼ਿਆਂ ਦੇ, 9 ਕਮਰਿਆਂ ਦੇ ਵਿੱਚ ਰਹਿ ਕੇ ਆਪਣਾ ਇਹ ਖੇਲ ਖੇਲਣਾ। ਅਤੇ ਜਿਸ ਵੇਲੇ ਇਸ ਦਾ ਖੇਲ ਸਮਾਪਤ ਹੋ ਜਾਵੇ, ਜਾਂ ਫਿਰ ਇਸ ਦੇ ਕੋਲੇ ਸਮਾਂ ਹੈ, ਜਾਂ ਫਿਰ ਇਹ ਮਹਿਸੂਸ ਕਰਦਾ ਕਿ ਮੈਂ ਹੁਣ ਇਸ਼ਨਾਨ ਕਰਨਾ, ਮੈਂ ਹੁਣ ਅੰਮ੍ਰਿਤ ਛਕਣਾ, ਖਾਣਾ ਖਾਣਾ, ਜਾਂ ਫਿਰ ਮੈਂ ਆਰਾਮ ਕਰਨਾ ਸੇਜ ਦੇ ਉੱਤੇ, ਜਾਂ ਫਿਰ ਕਹਿ ਲਈਏ ਕਿ ਮੈਂ ਪੂਜਾ ਕਰਨੀ। ਭਾਵ ਇਸ ਮਨ ਬੱਚੇ ਨੇ ਕੁਝ ਵੀ ਕਰਨਾ ਹੋਵੇ ਤਾਂ ਇਸ ਨੂੰ 9 ਦੁਆਰੇ ਛੱਡਣੇ ਪੈਣੇ ਆ ਅਤੇ 10ਵੇਂ ਦਰ ਦੇ ਵਿੱਚ ਪ੍ਰਵੇਸ਼ ਹੋਣਾ ਪੈਣਾ, ਪ੍ਰਵੇਸ਼ ਹੋਣਾ ਪੈਣਾ। 10ਵੇਂ ਦੁਆਰ ਦੇ ਅੰਦਰ ਆਪਣੇ ਮਾਤਾ ਪਿਤਾ ਨੇ ਇੱਕ ਵੱਖਰਾ ਰੂਮ ਬਣਾ ਕੇ ਦਿੱਤਾ ਤੇ ਲੋੜੀਂਦੀਆਂ ਸਾਰੀਆਂ ਵਸਤੂਆਂ ਇਸ ਦੇ ਅੰਦਰ ਰੱਖ ਦਿੱਤੀਆਂ। ਪਹਿਲਾਂ ਤੇ ਜੋ ਮੇਨ ਗੇਟ ਹੈ, ਜਿਹਨੂੰ ਦਰ ਕਹਿੰਦੇ ਆ, ਉਸ ਦੇ ਉੱਤੇ ਬੜੀਆਂ ਵੱਡੀਆਂ ਵੱਡੀਆਂ ਦੋ ਲਾਈਟਾਂ ਲਾ ਦਿੱਤੀਆਂ। ਕਿਹੜੀਆਂ ਨੇ ਉਹ ਲਾਈਟਾਂ? ਇੱਕ ਪਾਸੇ ਚੰਦਰਮਾ ਹੈ ਤੇ ਦੂਜੇ ਪਾਸੇ ਸੂਰਜ। ਇਹ ਦੋ ਲਾਈਟਾਂ। ਅਤੇ ਫਿਰ ਇਸ ਦੇ ਅੰਦਰ ਗੰਗਾ, ਜਮਨਾ, ਸਰਸਵਤੀ ਨਦੀਆਂ ਦਾ ਵਹਾਅ ਚੱਲਦਾ। ਗੰਗਾ, ਜਮਨਾ, ਸਰਸਵਤੀ ਨਦੀਆਂ ਦਾ ਵਹਾਅ ਚੱਲਦਾ। ਬਾਕੀ ਸਮਝਾਉਣ ਦੇ ਲਈ ਮੇਰੇ ਪਾਤਸ਼ਾਹ ਨੇ ਆਖਿਆ ਕਿ ਜੋ ਕੁਝ ਤੁਸੀਂ ਆਪਣੇ ਇਸ ਬ੍ਰਹਮੰਡ ਦੇ ਵਿੱਚ ਵੇਖਦੇ ਹੋ ਨਾ, ਬ੍ਰਹਮੰਡ ਦੇ ਵਿੱਚ ਵੱਡੇ ਆਕਾਰ ਦੇ ਵਿੱਚ ਹੈ, ਵੱਡੇ ਰੂਪ ਦੇ ਵਿੱਚ ਹੈ, ਪਰ ਉਹ ਸਾਰਾ ਕੁਝ ਛੋਟੇ ਆਕਾਰ ਦੇ ਵਿੱਚ ਤੁਹਾਡੇ ਇਸ ਪਿੰਡੇ ਦੇ ਅੰਦਰ ਵੀ ਹੈ। ਜੋ ਬ੍ਰਹਮੰਡੈ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਜੋ ਵੀ ਤੁਸੀਂ ਖੋਜ ਕਰੋਗੇ ਤੁਹਾਨੂੰ ਇਸ ਪਿੰਡੇ ਦੇ ਵਿੱਚੋਂ ਮਿਲ ਜਾਏਗਾ। ਭਾਵ ਚੰਦ ਸੂਰਜ ਕਿਹੜੇ ਹੈ ਪਤਾ? ਜਿਹੜੇ ਆਪਣੇ ਦੋ ਨੇਤਰ ਨੇ, ਇਹਨਾਂ ਨੂੰ ਚੰਦਰਮਾ ਤੇ ਸੂਰਜ ਦਾ ਨਾਮ ਦਿੱਤਾ ਹੈ। ਜਿਹੜਾ ਸੱਜੇ ਵਾਲਾ ਆਪਣਾ ਨੇਤਰ ਹੈ, ਇਸ ਨੂੰ ਸੂਰਜ ਆਖਿਆ ਬਾਦਸ਼ਾਹ ਨੇ। ਜਿਹੜਾ ਖੱਬੇ ਵਾਲਾ ਨੇਤਰ ਹੈ, ਇਸ ਨੂੰ ਚੰਦਰਮਾ ਆਖਿਆ। ਵੈਸੇ ਨਹੀਂ ਆਖਿਆ, ਇਹ ਕੰਮ ਕਰਦੇ ਹੈ ਚੰਦਰਮਾ ਦਾ। ਜਿਹੜਾ ਸੱਜੇ ਵਾਲਾ ਨੇਤਰ ਹੈ, ਇਹ ਸੂਰਜ ਦੀ ਚੰਦਰਮਾ ਦੀ ਤਰ੍ਹਾਂ ਠੰਡਾ ਹੈ, ਅਤੇ ਜਿਹੜਾ ਸੱਜੇ ਵਾਲਾ ਨੇਤਰ ਹੈ, ਇਹ ਸੂਰਜ ਦੀ ਤਰ੍ਹਾਂ ਬਹੁਤ ਗਰਮ ਹੈ। ਐਦਾਂ ਹੀ ਸਾਡੀਆਂ ਜਿਹੜੀਆਂ ਇਹ ਨਾਸਿਕਾਵਾਂ, ਦੋ ਨਾਸਿਕਾਵਾਂ ਨੇ, ਇੱਕ ਇਹਨਾਂ ਦੇ ਵਿੱਚ ਹੋਰ ਤਿੰਨ ਨਾੜੀਆਂ ਨੇ, ਤਿੰਨ ਨਦੀਆਂ ਨੇ। ਜਿੱਦਾਂ ਬਾਹਰਲੀਆਂ ਨਦੀਆਂ ਦੇ ਵਿੱਚ ਦੀ ਪਾਣੀ ਦਾ ਵਹਾਅ ਚੱਲਦਾ, ਪਰ ਜਿਹੜੀਆਂ ਆਪਣੇ ਅੰਦਰ ਵਾਲੀਆਂ ਨਦੀਆਂ ਨੇ ਨਾ, ਇਹ ਗੰਗਾ, ਜਮਨਾ, ਸਰਸਵਤੀ, ਇਹਨਾਂ ਦੇ ਵਿੱਚ ਪਾਣੀ ਦਾ ਨਹੀਂ, ਪੌਣ ਦਾ ਵਹਾਅ ਚੱਲਦਾ, ਹਵਾ ਦਾ ਵਹਾਅ ਚੱਲਦਾ। ਅਤੇ ਬਾਕੀ ਸਾਨੂੰ ਸਮਝਾ ਵੀ ਦਿੱਤਾ, ਈੜਾ ਪਿੰਗਲਾ ਔਰ ਸੁਖਮਣਾ, ਤੀਨ ਵਸੈ ਇੱਕ ਠਾਈ। ਈੜਾ ਇੱਕ ਨਦੀ ਦਾ ਨਾਮ, ਦੂਜੀ ਦਾ ਪਿੰਗਲਾ ਹੈ ਤੇ ਤੀਜੀ ਦਾ ਨਾਮ ਸੁਖਮਨਾ ਹੈ। ਦੋ ਨਾੜਾਂ ਦੇ ਵਿੱਚ ਦੀ, ਦੋ ਨਦੀਆਂ ਦੇ ਵਿੱਚ ਦੀ ਪੌਣ ਦਾ ਵਹਾਅ ਚੱਲਦਾ ਹੈ, ਤੇ ਜਿਹੜੀ ਸੁਖਮਣਾ ਨਦੀ ਹੈ, ਇਸ ਦੇ ਵਿੱਚ ਸ਼ਬਦ ਦਾ ਵਹਾਅ ਚੱਲਦਾ। ਪ੍ਰਕਾਸ਼ ਰੂਪ ਮਾਲਕ ਵੀ ਇਸੇ ਦੇ ਵਿੱਚ ਰਹਿੰਦੇ ਆ। ਬੜੀ ਗਹਿਰਾਈ ਦੇ ਨਾਲ, ਬੜੀ ਬਰੀਕੀ ਦੇ ਨਾਲ ਆਪਾਂ ਨੂੰ ਪਾਤਸ਼ਾਹ ਨੇ ਇਹ ਸਮਝਾਉਣਾ ਕੀਤਾ ਗੁਰਮੁਖ ਪਿਆਰੇ। ਅਤੇ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਆਪਾਂ ਉਸ ਵੇਲੇ ਖੋਜੀ ਬਣਨਾ ਹੁੰਦਾ, ਖੋਜੀ।
ਜਦੋਂ ਖੋਜੀ ਬਣੋਗੇ ਤਾਂ ਆਪਾਂ ਸਾਰਾ ਕੁਝ ਮਹਿਸੂਸ ਵੀ ਕਰਾਂਗੇ। ਵੈਸੇ ਵੀ ਸਾਹਿਬਾਂ ਨੇ ਆਖਿਆ, ਗੁਰਮੁਖ ਹੋਵੈ ਸੋ ਕਾਇਆ ਖੋਜੈ। ਕਹਿੰਦੇ ਜਿਹੜੇ ਗੁਰਮੁਖ ਨੇ ਉਹ ਕਾਇਆ ਦੀ ਖੋਜ ਕਰਦੇ, ਹੋਰ ਸਭ ਭਰਮ ਭੁਲਾਈ, ਬਾਕੀ ਸਭ ਭਰਮਾਂ ਦੇ ਵਿੱਚ ਪਏ ਹੋਏ ਆ। ਹੁਣ ਆਪਾਂ ਸ਼ਾਰਟ ਲੈ ਕੇ ਚੱਲੀਏ ਥੋੜ੍ਹਾ ਜਿਹਾ ਕਿ ਆਪਾਂ ਨੇ ਅਸਲ ਕੀ ਕਰਨਾ ਹੈ, ਅਸੀਂ ਕੀ ਕਰਨ ਆਏ ਹਾਂ। ਇਹ ਤੇ ਸਾਰੇ ਕਹਿ ਦਿੱਤੇ ਕਿ ਆਪਾਂ ਨਾਮ ਜਪਣ ਵਾਸਤੇ ਆਏ, ਪਰ ਕਿਸੇ ਨੇ ਨਾਮ ਨੂੰ ਪਹਿਲ ਨਹੀਂ ਦਿੱਤੀ। ਪਹਿਲ ਆਪਣੇ ਧੰਦਿਆਂ ਨੂੰ ਦਿੱਤੀ ਹੋਈ ਹੈ, ਆਪਣੇ ਧੰਦਿਆਂ ਨੂੰ ਦਿੱਤੀ ਹੋਈ ਹੈ। ਜਦੋਂ ਕਿ ਮੇਰੇ ਪਾਤਸ਼ਾਹ ਨੇ ਆਖਿਆ, ਅਵਰ ਕਾਜ ਤੇਰੇ ਕੀਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਬੰਦਿਆ, ਤੂੰ ਜਿਹੜੇ ਮਰਜ਼ੀ ਕੰਮ ਕਰੀ ਚੱਲ, ਤੇਰਾ ਇਹਨਾਂ ਦੇ ਵਿੱਚੋਂ ਕੋਈ ਵੀ ਕਰਮ ਕਿਤੇ ਵੀ ਕੰਮ ਨਹੀਂ ਆਉਣਾ, ਕਿਤੇ ਵੀ ਕੰਮ ਨਹੀਂ ਆਉਣਾ। ਸਿਰਫ ਕੀ ਕੰਮ ਆਏਗਾ? ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੂੰ ਸਿਰਫ ਨਾਮ ਜਪਣਾ ਹੈ, ਨਾਮ ਜਪਣ ਦਾ ਉਪਰਾਲਾ ਕਰ। ਹੁਣ ਨਾਮ ਕਿੱਦਾਂ ਜਪੀਏ? ਤਾਂ ਗੁਰਮੁਖੋ, ਸਾਰਿਆਂ ਨੇ ਕਹਿਣਾ ਕਿ ਭਾਈ ਸਾਹਿਬ ਧੰਦੇ ਤੇ ਖਹਿੜਾ ਨਹੀਂ ਛੱਡਦੇ, ਧੰਦੇ ਤੇ ਬਹੁਤ ਜ਼ਿਆਦੇ ਹੈ। ਜੇ ਸਾਨੂੰ ਸਮਾਂ ਮਿਲੇਗਾ, ਨਾਮ ਤੇ ਤਾਂ ਹੀ ਜਪਾਂਗੇ ਨਾ। ਗੱਲ ਤੇ ਤੁਹਾਡੀ ਵੀ ਠੀਕ ਹੈ, ਗੱਲ ਤੁਹਾਡੀ ਵੀ ਠੀਕ ਹੈ, ਪਰ ਨਹੀਂ, ਸਾਡੇ ਕੋਲੇ ਜੁਗਤੀ ਨਹੀਂ। ਦੇਖੋ, ਜੋ ਵੀ ਧੰਦੇ ਆਪਾਂ ਨੇ ਕਰਨੇ ਹੈ, ਉਹ ਜ਼ਿਆਦਾ ਹੱਥਾਂ ਤੇ ਪੈਰਾਂ ਦੇ ਨਾਲ ਆਪਾਂ ਕਰਨੇ। ਜਿਹੜਾ ਨਾਮ ਜਪਣਾ ਹੈ, ਉਹ ਆਪਾਂ ਜੀਭਾ ਦੇ ਨਾਲ ਜਪਣਾ। ਫਿਰ ਕਿਉਂ ਨਾ ਹਾਥ ਪਾਉ ਸੇ ਕਾਮ ਕਰ, ਚੇਤ ਨਿਰੰਜਣ ਨਾਲ। ਆਪਣੇ ਮਨ ਚਿੱਤ ਨੂੰ ਪਾਤਸ਼ਾਹ ਦੇ ਨਾਲ ਲਾ ਕੇ ਤੂੰ ਸਿਮਰਨ ਕਰ ਅਤੇ ਕੰਮ ਹੱਥਾਂ ਪੈਰਾਂ ਦੇ ਨਾਲ ਕਰ। ਗੁਰਮੁਖੋ, ਆਪਾਂ ਨੂੰ ਆਦਤ ਨਹੀਂ ਬਣੀ, ਆਪਣੀ ਹੈਬਿਟ ਦੇ ਵਿੱਚ ਸ਼ਾਮਲ ਨਹੀਂ ਹੋਇਆ। ਜੇ ਕਿਤੇ ਬਚਪਨ ਤੋਂ ਸਾਡੀ ਹੈਬਿਟ ਦੇ ਵਿੱਚ ਸ਼ਾਮਲ ਹੋ ਜਾਂਦਾ, ਫਿਰ ਆਪਾਂ ਨੂੰ ਅੱਜ ਇਹ ਨਾਮ ਜਪਣਾ ਇੰਨਾ ਮੁਸ਼ਕਲ ਨਾ ਲੱਗਦਾ।
ਮੁਸ਼ਕਲ ਨਾ ਲੱਗਦਾ ਆਪਾਂ ਨੂੰ ਨਾਮ ਜਪਣਾ। ਨਾਮ ਜਪਣਾ ਆਪਾਂ ਨੂੰ ਤਾਂ ਮੁਸ਼ਕਲ ਲੱਗਦਾ, ਸਾਡੀ ਆਦਤ ਨਹੀਂ ਬਣੀ। ਪਰ ਮੇਰੇ ਪਾਤਸ਼ਾਹ ਅਜੇ ਵੀ ਕਹਿੰਦੇ ਐ, ਤੇਰਾ ਕੁਝ ਨਹੀਂ ਵਿਗੜਿਆ, ਹੁਣ ਤੂੰ ਆਦਤ ਦੇ ਵਿੱਚ ਸ਼ਾਮਲ ਕਰ ਲੈ। ਅਜਹੂੰ ਕੱਛ ਬਿਗੜਿਓ ਨਹੀਂ, ਕਹਿੰਦੇ ਅਜੇ ਕੁਝ ਨਹੀਂ ਵਿਗੜਿਆ, ਹੁਣ ਕਿੱਦਾਂ ਕਰੀਏ ਆਦਤ ਦੇ ਵਿੱਚ ਸ਼ਾਮਲ? ਭਾਵ ਗੁਰਮੁਖ ਪਿਆਰਿਓ, ਜਿਸ ਵੇਲੇ ਆਪਣਾ ਸਵਾਸ ਅੰਦਰ ਲੈ ਕੇ ਜਾਂਦੇ ਆ, ਉਸ ਵੇਲੇ ਇੱਕ ਰੂਟੀਨ ਬਣਾ ਲਓ, ਆਪਣੀ ਆਦਤ ਦੇ ਵਿੱਚ ਸ਼ਾਮਲ ਕਰ ਲਓ ਕਿ ਜਿਉਂ ਹੀ ਪੌਣ ਸਾਡੇ ਅੰਦਰ ਪ੍ਰਵੇਸ਼ ਕਰਦੀ ਹੈ, ਅਸੀਂ ਮੁਖ ਦੇ ਵਿੱਚੋਂ ਆਰਾਮ ਦੇ ਨਾਲ ਕਹਿ ਦੇਣਾ ਵਾਹ। ਇਹ ਉੱਚੀ ਜਪਣਾ, ਹੌਲੀ ਜਪਣਾ, ਇਹ ਇੱਕ ਅਲੱਗ ਵਿਸ਼ਾ ਹੈ, ਪਰ ਸਭ ਤੋਂ ਪਹਿਲਾਂ ਕੋਸ਼ਿਸ਼ ਕਰਨੀ ਹੈ ਕਿ ਸਾਡੀ ਆਦਤ ਬਣ ਜਾਵੇ। ਜਿਉਂ ਹੀ ਪੌਣ ਅੰਦਰ ਗਈ, ਉਚਾਰਨ ਕਰ ਦਿਓ ਵਾਹ। ਜਿਉਂ ਪੌਣ ਬਾਹਰ ਆਈ, ਉਚਾਰਨ ਕਰ ਦਿਓ ਗੁਰੂ, ਵਾਹ ਗੁਰੂ। ਇਹ ਇੱਕ ਆਦਤ ਬਣਾ ਲਈਏ। ਹੁਣ ਕਈਆਂ ਨੇ ਕਹਿਣਾ ਕਿ ਭਾਈ ਸਾਹਿਬ ਕੋਸ਼ਿਸ਼ ਤੇ ਕਰ ਰਹੇ ਆ, ਪਰ ਮਨ ਨਹੀਂ ਟਿਕਦਾ, ਮਨ ਦੌੜ ਜਾਂਦਾ ਹੈ, ਮਨ ਤੇ ਧੰਦਿਆਂ ਦੇ ਵਿੱਚ ਤੁਰਿਆ ਫਿਰਦਾ ਹੈ, ਮਨ ਤੇ ਘਰੇਲੂ ਸਿਆਪਿਆਂ ਦੇ ਵਿੱਚ ਤੁਰਿਆ ਫਿਰਦਾ। ਠੀਕ ਹੈ, ਉੱਡਦਾ ਹੈ, ਉੱਡੇਗਾ ਵੀ। ਕਿੰਨੀ ਦੇਰ? ਜਿੰਨੀ ਦੇਰ ਅਸੀਂ ਜੁਗਤੀ ਨਹੀਂ ਅਪਣਾਉਂਦੇ। ਜਿੰਨੀ ਦੇਰ ਅਸੀਂ ਜੁਗਤੀ ਨਹੀਂ ਅਪਣਾਉਂਦੇ, ਓਨੀ ਦੇਰ ਇਸ ਮਨ ਨੇ ਇਹ ਸਭ ਕੁਝ ਕਰਨਾ ਹੈ। ਸਭ ਕੁਝ ਕਰਕੇ ਸਾਨੂੰ ਦੁੱਖ ਵੀ ਦੇਣੇ ਆ। ਸਾਨੂੰ ਦੁੱਖਾਂ ਨੇ ਤੇ ਘੇਰਿਆ ਹੋਇਆ। ਵੈਸੇ ਵੀ ਸਾਹਿਬਾਂ ਨੇ ਕਹਿ ਦਿੱਤਾ, ਨਾਨਕ ਦੁਖੀਆ ਸਭ ਸੰਸਾਰ। ਹੁਣ ਸੁੱਖ ਕਿੱਦਾਂ ਮਿਲਣਾ? ਸੁੱਖ ਲੈਣ ਦੇ ਲਈ ਸਾਨੂੰ ਇਹ ਚੰਚਲ ਮੱਤ ਦਾ ਤਿਆਗ ਕਰਨਾ ਪੈਣਾ, ਤਿਆਗ ਕਰਨਾ ਪੈਣਾ ਚੰਚਲ ਮੱਤ ਦਾ। ਕਿੱਦਾਂ?
ਜਦੋਂ ਆਪਾਂ ਸਿਮਰਨ ਕਰਨਾ ਹੈ, ਆਪਣੀ ਮੱਤ ਨੂੰ ਤਿਆਗ ਕੇ ਗੁਰੂ ਦੀ ਮੱਤ ਲੈ ਲਓ। ਗੁਰੂ ਸਾਹਿਬ ਕੀ ਕਹਿੰਦੇ? ਗੁਰੂ ਸਾਹਿਬ ਦੇ ਕਹੇ ਵਚਨ ਦਾਸ ਦੇ ਕੋਲੋਂ ਵੀ ਤੁਸੀਂ ਬਹੁਤ ਵਾਰ ਸੁਣੇ ਆ ਤੇ ਪੜ੍ਹੇ ਵੀ ਤੁਸੀਂ ਬਹੁਤ ਵਾਰ ਹੈ, ਪਰ ਅਫਸੋਸ ਅਮਲ ਨਹੀਂ ਕੀਤਾ, ਅਮਲ ਨਹੀਂ ਕੀਤਾ। ਪਤਾ ਨਹੀਂ ਕਿੰਨੀ ਕੁ ਵਾਰ ਪੜ੍ਹਿਐ, ਗਾਵੀਐ, ਸੁਣੀਐ, ਮਨ ਰਖੀਐ ਭਾਉ। ਕਿੰਨੀ ਕੁ ਵਾਰ ਸੁਣੀਐ, ਗਾਵੀਏ, ਸੁਣੀਏ, ਮਨ ਰਖੀਐ ਭਾਉ। ਆ ਪੜ੍ਹ ਕੇ ਫਟਾਫਟ ਅਗਲੀ ਲਾਈਨ ਤੇ ਤੁਰ ਜਾਂਦੇ ਆ। ਪਿੱਛੇ ਕੀ ਕਹਿ ਦਿੱਤਾ ਪਿਤਾ ਨੇ, ਕੀ ਸਮਝਾਇਆ, ਕੁਝ ਨਹੀਂ ਪਤਾ। ਅੱਗੇ ਪੜ੍ਹ ਕੇ ਫਟਾਫਟ, ਦੁੱਖ ਪਰਹਰ ਸੁਖ ਘਰ ਲੈ ਜਾਈ। ਫਿਰ ਅੱਗੇ ਚੱਲ ਕੇ ਕੀ ਆਖਿਆ ਪਿਤਾ ਨੇ, ਪਤਾ ਨਹੀਂ। ਗੁਰਮੁਖੋ, ਦਾਸ ਦੀ ਬੇਨਤੀ ਜੋਦੜੀ ਤੁਹਾਡੇ ਚਰਨਾਂ ਦੇ ਵਿੱਚ। ਜਦੋਂ ਗੁਰਬਾਣੀ ਪੜ੍ਹਦੇ ਆ ਉਦੋਂ ਆਪਾਂ ਨੂੰ ਆਪਣਾ ਗੁਰੂ ਉਪਦੇਸ਼ ਦਿੰਦਾ ਹੈ। ਕੁਝ ਨਾ ਕੁਝ ਗੁਰੂ ਸਾਡਾ ਕਹਿੰਦਾ ਹੈ। ਜੋ ਗੁਰੂ ਕਹਿੰਦਾ ਹੈ, ਉਸ ਨੂੰ ਸੰਗਤ ਜੀ ਆਪਾਂ ਨੇ ਮੰਨਣਾ ਹੈ। ਭਾਵ ਗੁਰਬਾਣੀ ਕਹੈ ਸੇਵਕ ਜਨ ਮੰਨੈ। ਹੁਣ ਗੁਰਬਾਣੀ ਨੇ ਕੀ ਕਹਿ ਦਿੱਤਾ? ਗੁਰਬਾਣੀ ਨੇ ਕਹਿ ਦਿੱਤਾ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਪਰ ਆਪਾਂ ਤੇ ਗੁਰੂ ਦਾ ਬਚਨ ਮੰਨਿਆ ਨਹੀਂ, ਆਪਾਂ ਤੇ ਗੁਰੂ ਦੇ ਬਚਨ ਵੱਲ ਧਿਆਨ ਨਹੀਂ ਦਿੱਤਾ। ਅਸੀਂ ਤੇ ਮੂਹਰੇ ਕੀ ਰੱਖ ਲਿਆ? ਮੇਰਾ ਆਹ ਕੰਮ ਹੋਣ ਵਾਲਾ ਹੈ, ਮੇਰਾ ਆਹ ਕੰਮ ਹੋਣ ਵਾਲਾ ਹੈ, ਮੈਂ ਆਹ ਕਰਨਾ ਹੈ। ਅਸੀਂ ਆਪਣੀ ਸਿਆਣਪ ਦੇ ਨਾਲ ਇਹਨਾਂ ਦੁੱਖਾਂ ਨੂੰ ਦੂਰ ਕਰਨਾ ਚਾਹੁੰਦੇ ਹਾਂ। ਦਾਸ ਦੇ ਵੱਲੋਂ ਬੇਨਤੀ, ਹੁਣ ਤੱਕ ਤੁਸੀਂ ਪਤਾ ਨਹੀਂ ਕਿੰਨੀ ਜ਼ਿੰਦਗੀ ਜਿਉ ਲਈ, 3 ਮਹੀਨਿਆਂ ਦੇ ਲਈ ਇਸ ਚੰਚਲ ਮੱਤ ਦਾ ਤਿਆਗ ਕਰ ਦਿਓ। 3 ਮਹੀਨਿਆਂ ਦੇ ਲਈ ਤੁਸੀਂ ਮਨ ਦੇ ਵਿੱਚ ਫੈਸਲਾ ਕਰ ਲਓ ਕਿ ਮੈਂ ਆਪਣੀ ਮੱਤ ਦੁਆਰਾ ਸੁੱਖ ਨਹੀਂ ਲੈਣੇ, ਮੈਂ ਗੁਰੂ ਦੇ ਦਿੱਤੇ ਹੋਏ ਸੁੱਖ ਲੈਣੇ।
ਮੇਰਾ ਗੁਰੂ ਹੀ ਮੈਨੂੰ ਸੁਖੀ ਕਰ ਸਕਦਾ, ਮੈਂ ਤੇ ਗੁਰੂ ਦੇ ਬਚਨ ਕਮਾਵਾਂਗਾ। ਗੁਰਮੁਖ ਪਿਆਰਿਓ, ਦਾਸ ਦਾ ਐ ਜੀ ਤੁਹਾਡਾ ਟੀਚਰ ਤੁਹਾਡੇ ਨਾਲ ਦਾਅਵਾ ਹੈ, ਤੁਸੀਂ 3 ਮਹੀਨਿਆਂ ਦੇ ਲਈ ਗੁਰੂ ਦੇ ਬਚਨਾਂ ਨੂੰ ਕਮਾ ਲਓ। 3 ਮਹੀਨਿਆਂ ਦੇ ਲਈ ਨਿੰਦਿਆ ਚੁਗਲੀ ਵੈਰ ਵਿਰੋਧ ਨੂੰ ਤਿਆਗ ਦਿਓ। ਕਹਿ ਦਿਓ ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਕਹਿ ਦਿਓ ਮਿੱਤਰ ਬਣ ਜਾਓਗੇ ਮੇਰੇ ਸ਼ਹਿਨਸ਼ਾਹ ਦੇ, ਮਿੱਤਰ ਬਣ ਜਾਓਗੇ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਜਿਨ ਐਸਾ ਕਰ ਬੁਝਿਆ ਮੀਤ ਹਮਾਰਾ ਸੋਇ। ਫਿਰ ਕਿਉਂ ਨਹੀਂ ਇਹ ਚੰਚਲ ਮਤ ਦਾ ਤਿਆਗ ਕਰਦੇ? 3 ਮਹੀਨਿਆਂ ਦੇ ਵਿੱਚ ਮੇਰੇ ਸ਼ਹਿਨਸ਼ਾਹ ਦੇ ਮਿੱਤਰ ਬਣ ਜਾਓ। ਜਿੱਥੇ ਫਿਰ ਤੁਹਾਨੂੰ ਦੁੱਖ ਹੋਏਗਾ ਉੱਥੇ ਮੇਰਾ ਸ਼ਹਿਨਸ਼ਾਹ ਖੜੇਗਾ। ਕਿਉਂ? ਗੁਰਬਾਣੀ ਦੇ ਵਿੱਚ ਦਰਜ ਹੈ, ਜਹਾਂ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ। ਉਸ ਥਾਂ ਤੇ ਮਨ ਊਹਾ ਨਾਮ ਤੇਰੇ ਸੰਗ ਸਹਾਈ। ਉੱਥੇ ਗੁਰਮੁਖ ਪਿਆਰਿਓ ਸਾਡੀ ਮਦਦ ਕਰਨੀ ਹੈ ਮੇਰੇ ਸ਼ਹਿਨਸ਼ਾਹ ਨੇ। ਬਸ ਬੇਨਤੀ ਬੇਨਤੀ, 3 ਮਹੀਨਿਆਂ ਦੇ ਲਈ ਚੰਚਲ ਮਤ ਦਾ ਤਿਆਗ ਕਰਕੇ ਗੁਰੂ ਦੀ ਮੱਤ ਨੂੰ ਲੈ ਕੇ ਰੋਜ਼ ਇੱਕ ਵਾਰ ਇਸ ਮਨ ਦਾ ਇਸ਼ਨਾਨ ਕਰਵਾ ਲਿਆ ਕਰੋ, ਕਰਵਾ ਲਿਆ ਕਰੋ। ਇਸ ਮਨ ਦੀ ਮੈਲ ਉਤਾਰਨ ਦਾ ਉਪਰਾਲਾ ਕਰ ਲਿਆ ਕਰੋ ਅਤੇ ਦਿਨ ਦੇ ਵਿੱਚ 2 ਵਾਰ ਇਸ ਨੂੰ ਖੁਰਾਕ ਦੇ ਦਿਆ ਕਰੋ, ਪ੍ਰਸ਼ਾਦ ਦੇ ਦਿਆ ਕਰੋ। ਫਿਰ ਦੇਖਿਓ ਇਹੀ ਮਨ ਹਰ ਵਕਤ ਹੱਸੂ ਹੱਸੂ ਕਰੇਗਾ, ਹਰ ਵਕਤ ਖੁਸ਼ ਰਹੇਗਾ। ਕਿਉਂ? ਇਸ਼ਨਾਨ ਹੋਣਾ ਸ਼ੁਰੂ ਹੋ ਗਿਆ, ਖੁਰਾਕ ਮਿਲਣੀ ਸ਼ੁਰੂ ਹੋ ਗਈ ਤੇ ਕੱਪੜਾ ਪਹਿਨਣਾ ਸ਼ੁਰੂ ਹੋ ਗਿਆ।
ਅਜੇ ਤੇ ਇਸ ਦੀ ਹਾਲਤ ਬੜੀ ਗੰਭੀਰ ਹੈ, ਬੜੀ ਗੰਭੀਰ। ਕਿੰਨੀ ਕੁ ਪਤਾ? ਜਿੱਦਾਂ ਦੁਨੀਆ ਦੇ ਉੱਤੇ ਕੁਝ ਮੰਦ ਬੁੱਧੀ ਵਾਲੇ ਬੰਦੇ ਵੇਖਦੇ ਆ ਨਾ ਆਪਾਂ, ਜਿਹੜੇ ਲਿਬੜੇ ਤਿਬੜੇ ਹੁੰਦੇ ਆ, ਇਸ਼ਨਾਨ ਵੀ ਨਹੀਂ ਕਦੇ ਕੀਤਾ ਹੁੰਦਾ, ਪੈਰਾਂ ਤੋਂ ਨੰਗੇ ਹੁੰਦੇ ਆ, ਲੀਰਾਂ ਲੱਪੇ ਕਾਗਜ਼ ਇਕੱਠੇ ਕਰਦੇ ਫਿਰਦੇ ਰਹਿੰਦੇ ਆ। ਆਪਾਂ ਉਹਨਾਂ ਨੂੰ ਬੌਲੇ ਕਹਿੰਦੇ ਆ, ਬੌਲੇ। ਪਰ ਮੇਰੇ ਸ਼ਹਿਨਸ਼ਾਹ ਆਪਾਂ ਨੂੰ ਬੌਲੇ ਕਹਿੰਦੇ ਆ। ਆਪਾਂ ਕਿਉਂ? ਕਿਉਂਕਿ ਸਾਡੇ ਕੋਲੇ ਨਾਮ ਨਹੀਂ, ਨਾਮ ਤੇ ਸਾਡੇ ਕੋਲੇ ਹੈ ਨਹੀਂ। ਬਿਨ ਨਾਮੈ ਜੱਗ ਕਮਲਾ ਫਿਰੈ। ਕਹਿੰਦੇ ਨਾਮ ਤੋਂ ਬਗੈਰ ਇਹ ਜੱਗ ਕਮਲਾ ਤੁਰਿਆ ਫਿਰਦਾ। ਗੁਰਮੁਖੋ, ਨਾਮ ਕਿੱਥੋਂ ਆਏਗਾ? ਕਿੱਥੋਂ ਲਿਆਉਣਾ ਪਏਗਾ? ਕੌਣ ਦੇਗਾ? ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸ਼ਰਾਮ। ਇਹ ਤੇ ਦੇਹੀ ਦੇ ਵਿੱਚ ਹੀ ਪਿਆ, ਬਾਹਰੋਂ ਨਹੀਂ ਲੱਭਣਾ ਕਿਤੋਂ ਵੀ। ਬਸ ਲੋੜ ਹੈ ਜੁਗਤੀ ਦੀ, ਲੋੜ ਹੈ ਨਾਮ ਧਨ ਦੀ। ਇਹਨਾਂ ਸਵਾਸਾਂ ਨੂੰ ਨਾਮ ਧਨ ਦੇ ਵਿੱਚ ਤਬਦੀਲ ਕਰ ਦਿਓ, ਕਨਵਰਟ ਕਰ ਦਿਓ। ਜਿਸ ਦਿਨ ਸਾਡੇ ਕੋਲ ਲੱਖਾਂ ਦੀ ਤਦਾਦ ਦੇ ਵਿੱਚ ਸਵਾਸ ਨਾਮ ਧਨ ਦੇ ਵਿੱਚ ਬਦਲ ਗਏ, ਉਸ ਦਿਨ ਮੇਰੇ ਸ਼ਹਿਨਸ਼ਾਹ ਨੇ ਸਾਨੂੰ ਨਾਮ ਦੀ ਦਾਤ ਦੇ ਦੇਣੀ, ਨਾਮ ਦੀ ਦਾਤ ਦੇ ਦੇਣੀ। ਫਿਰ ਸਾਨੂੰ ਕੀ ਪਤਾ ਲੱਗੇਗਾ ਕਿ ਸਾਨੂੰ ਨਾਮ ਦੇ ਦਿੱਤਾ, ਨਾਮ ਦੀ ਦਾਤ ਦੇ ਦਿੱਤੀ। ਗੁਰਮੁਖ ਪਿਆਰੇ, ਉਸੇ ਵੇਲੇ ਆ ਘਰ ਸੁਭਾਗਾ ਭਰਿਆ ਮਹਿਸੂਸ ਹੋਏਗਾ। ਉਸੇ ਵੇਲੇ ਗੁਰੂ ਦੇ ਬਚਨ ਪੂਰੇ ਹੋ ਜਾਣੇ ਆ, ਜੋ ਪਾਤਸ਼ਾਹ ਫਿਰ ਕਹਿੰਦੇ ਐ, ਪੰਚ ਸ਼ਬਦ ਬਾਜੇ ਘਰ ਸੁਭਾਗੇ। ਜਦੋਂ ਨਾਮ ਧਨ ਤੁਹਾਡੀ ਝੋਲੀ ਦੇ ਵਿੱਚ ਪਾ ਦਿੱਤਾ, ਉਸੇ ਵੇਲੇ ਇਸ ਘਰ ਦੇ ਵਿੱਚ ਉਹ ਪੰਜ ਸ਼ਬਦ ਪ੍ਰਗਟ ਹੋ ਜਾਣੇ ਆ ਅਤੇ ਇਹ ਘਰ ਸੁਭਾਗਾਂ ਭਰਿਆ ਹੋ ਜਾਣਾ।
ਮੇਰਾ ਮਾਲਕ ਰਹਿਮ ਕਰੇ, ਮੇਰਾ ਮਾਲਕ ਤਰਸ ਕਰੇ ਸਾਡੇ ਤੇ, ਸਾਡੇ ਇਹ ਦਾਤ ਝੋਲੀ ਦੇ ਵਿੱਚ ਪਾ ਦੇ। ਉਹਦੇ ਲਈ ਅਸੀਂ ਆਪਣੀ ਜੱਦੋ ਜਹਿਦ ਕਰਾਂਗੇ, ਅਸੀਂ ਆਪਣਾ ਉਪਰਾਲਾ ਕਰਾਂਗੇ। ਕਿਹੜਾ? ਬਸ ਆਪਾਂ ਨੇ ਗੁਰਮੰਤਰ ਨੂੰ ਹਿਰਦੇ ਤੇ ਵਸਾਉਣਾ। ਮੇਰੇ ਸ਼ਹਿਨਸ਼ਾਹ ਨੇ ਸਾਡੇ ਦੁੱਖਾਂ ਨੂੰ ਖੰਭ ਲਾ ਕੇ ਉਡਾ ਦੇਣੇ ਆ। ਫਿਰ ਗੁਰਮੁਖ ਪਿਆਰਿਓ, ਹੁਣ ਆਪਾਂ 20 ਕੁ ਮਿੰਟਾਂ ਦੇ ਲਈ ਜੱਦੋ ਜਹਿਦ ਕਰਾਂਗੇ। ਜਿੰਨੀ ਸੰਗਤ ਦਾਸ ਦੇ ਕੋਲ ਬੈਠੀ ਹੈ, ਅਸੀਂ ਸਾਰੇ ਕੋਸ਼ਿਸ਼ ਕਰਾਂਗੇ ਮਾਲਕ ਨੂੰ, ਡਾਢੇ ਨੂੰ ਆਵਾਜ਼ਾਂ ਮਾਰੀਏ, ਤਾਂ ਕਿ ਮੇਰਾ ਡਾਢਾ ਆਪਣੇ ਦੁੱਖਾਂ ਨੂੰ ਖੰਭ ਲਾ ਕੇ ਉਡਾ ਦੇਵੇ ਤੇ ਸੁੱਖ ਸਾਡੀ ਝੋਲੀ ਪਾ ਦੇਵੇ। ਗੁਰਮੁਖ ਪਿਆਰਿਓ, ਦਾਸ ਦੀ ਇੰਨੀ ਕੁ ਹਾਜ਼ਰੀ ਨੂੰ ਪ੍ਰਵਾਨ ਕਰਿਓ। ਵਿਚਾਰ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਤੇ ਗੁਰੂ ਦੀ ਸੰਗਤ ਦੋਵੇਂ ਹੀ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ।